ਪਰ ਦੂਏ ਲੋਟ ਆਪਾਂ ਫਿਕਰਾ ਚੇਂਜ ਕਰ ਦਿੰਦੇ ਆ ਵੀ ਜੇਲ੍ਹ 'ਚ ਕਹਿੰਦੇ ਨੇ ਵੀ ਜਿਹੜਾ ਚੱਪਲਾਂ ਤੇ ਢੂਹੀ ਬਚਾ ਕੇ ਆ ਗਿਆ ਪੁਲਿਸ ਤੋਂ ਕੁਟਾਏ ਬਿਨਾਂ।
ਹਾਂਜੀ ਹਾਂਜੀ ਹਾਂਜੀ
ਜਿਹੜਾ ਚੱਪਲਾਂ ਚੋਰੀ ਬਹੁਤ ਹੁੰਦੀਆਂ ਉੱਥੇ।
ਅੱਛਾ।
ਹਾਂ, ਤੇ ਢੂਹੀ ਉੱਥੇ ਹਰੇਕ ਦੀ ਕੁੱਟਦੇ ਆ ਪਟਿਆਂ ਨਾਲ। ਉਹ ਕਹਿੰਦੇ ਵੀ ਜਿਹੜਾ ਜੇਲ੍ਹ ਦੇ ਵਿੱਚੋਂ ਚੱਪਲਾਂ ਤੇ ਢੂਹੀ ਬਚਾ ਕੇ ਆ ਗਿਆ, ਉਹੀ ਸਭ ਤੋਂ ਵੱਡਾ ਬੈਲੀ ਹੁੰਦਾ।
ਅੱਛਾ।
ਹੁਣ ਮੈਂ 10 ਮਹੀਨੇ ਜੇਲ੍ਹ 'ਚ ਰਿਹਾ, ਮੇਰੀ ਕੋਈ ਐ ਕੋਈ ਕਹਿ ਕੇ ਦਿਖਾਵੇ ਵੀ ਇਹਦਾ ਕਿਸੇ ਨਾਲ, ਆਪਾਂ ਨੂੰ ਹੈ ਹੀ ਨਹੀਂ ਸੀ। ਬਾਕੀ ਜੇਲ੍ਹ 'ਚ ਬੈਠ ਕੇ ਮੈਂ ਕੋਈ ਕੱਲੀ ਮਾਲਾ ਨਹੀਂ ਫੇਰੀ, ਜੇਲ੍ਹ ਦੀਆਂ ਕੰਧਾਂ ਨਾਲ ਵੀ ਗੱਲਾਂ ਕਰੀਆਂ।
ਬਹੁਤ ਔਖਾ ਟਾਈਮ
ਤੇ ਜੇਲ੍ਹ ਦੀਆਂ ਕੰਧਾਂ ਦੇ ਉੱਪਰ ਜਿੱਥੇ ਮੇਰਾ ਖੱਡਾ ਸੀ, ਜਿੱਥੇ ਮੈਂ ਸੌਂਦਾ ਸੀ, ਉੱਪਰ ਬਾਬਾ ਸ੍ਰੀ ਚੰਦ ਮਹਾਰਾਜ ਦੀ ਫੋਟੋ ਬਣਵਾ ਕੇ ਅੰਦਰੋਂ ਇੱਕ ਪੇਂਟਰ ਸੀਗਾ, ਉਹ ਤੋਂ ਬਣਵਾ ਕੇ ਉਹਦੇ ਥੱਲੇ ਲਿਖ ਕੇ ਆਇਆ, ਖੱਡਾ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲਾ, ਤਾਂ ਕਿ ਜਦੋਂ ਇੱਥੇ ਨਵੇਂ ਬੰਦੇ ਆਉਣਗੇ ਇਹ ਕੰਧਾਂ ਵੀ ਉਹਨੂੰ ਮੂੰਹੋਂ ਬੋਲ ਕੇ ਦੱਸਣ ਵੀ ਇੱਥੇ ਵੀ ਇੱਕ ਸ਼ਿਕਾਰੀਆਂ ਦਾ ਉਸਤਾਦ ਰਹਿ ਕੇ ਗਿਆ। ਤੇ ਵਧੀਆ ਸ਼ੂਟਰ ਆ ਮੈਂ। ਹੁਣ ਕਈ ਬੰਦੇ ਕਹਿੰਦੇ ਨੇ ਵੀ ਉਹਦੇ ਗੋਲੀ ਵੀ ਤੇਰੇ ਤੋਂ ਕੁਛ ਬਣੇ। ਮੈਂ ਵੀਰੇ ਹੁਣ ਹਾਲਾਤ ਤੇ ਸਮਾਂ, ਅਗਲਾ ਮੈਨੂੰ ਕਹਿੰਦਾ ਤੂੰ ਸਹੁਰੇ ਕੱਲਾ ਕਿਉਂ ਵਗ ਗਿਆ? ਮੈਂ ਉਹ ਕੇਸ ਤੇ ਬੋਲਣਾ ਨਹੀਂ ਚਾਹੁੰਦਾ, ਪਹਿਲਾਂ ਬੋਲ ਲਿਆ, ਖੱਚਾਂ ਬਾਰੇ ਕੀ ਬੋਲਣਾ ਉੱਥੇ ਮੈਂ ਹਨਾ। ਤੇ ਮੈਂ ਉੱਥੇ ਕੱਲਾ ਵਗ ਗਿਆ। ਮੈਨੂੰ ਬੰਦੇ ਕਹਿੰਦੇ ਯਾਰ ਤੂੰ ਨਾਲ ਲੈ ਕੇ ਜਾਂਦਾ ਚਾਰ ਬੰਦੇ। ਮੈਂ ਕਿਹਾ ਮੈਂ ਉੱਥੇ ਸਾਲੇ ਜੰਗ ਫੌਜ ਲਈ ਮੈਂ ਲੜਨ ਜਾਂਦਾ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਘਰੇ ਆਏ ਜਵਾਈ ਨਾ ਕੋਈ ਐਂ ਕਰ ਦੂਗਾ। ਤੁਸੀਂ ਸੋਚ ਲਓ, ਬੰਦੇ ਨੂੰ ਦੋ ਜਾਣਿਆਂ ਦਾ ਫੁੱਲ ਆਪਣਾ ਘਰ ਲੱਗਦਾ, ਇੱਕ ਆਪਣੀ ਮਾਂ ਦਾ ਘਰ, ਦੂਜਾ ਸਹੁਰਿਆਂ ਦਾ ਘਰ। ਕਿੱਡੀ ਹਰਾਮਜ਼ਾਦਗੀ ਸੋਚ ਹੋਊਗੀ, ਤੂੰ ਕੁਛ ਕਰ ਲੈਂਦੀ, ਕਿਉਂਕਿ ਮੈਨੂੰ ਮਾਰਨ ਨੂੰ ਇਹ ਪੈ ਗਏ। ਕਿੱਡੀ ਮਾੜੀ ਹੁਣ ਭੁਗਤ ਰਹੇ ਆ। ਹੁਣ ਮੈਂ ਵੀ ਕੋਈ ਏਡੀ ਕਾਹਲੀ ਕਰ ਨਹੀਂ ਰਿਹਾ। ਹੁਣ ਤੁਸੀਂ ਪੁਲਿਸ ਦੀ ਦੇਖੋ ਮੈਡਮ ਗੱਲ ਤੇ ਸਰਕਾਰ ਦੀ ਦੇਖੋ। ਮੇਰੇ ਜਦੋਂ ਮੇਰੇ ਵਿੱਚ ਗੱਡੀ ਮਾਰੀ, ਵੀਡੀਓ ਬਣ ਗਈ, 307 ਉਹਤੇ ਲੱਗ ਗਈ। ਗੋਲੀ ਕਿਹਨੇ ਚਲਾਈ ਆ ਇਹ ਅਜੇ ਤੱਕ ਕਿਸੇ ਨੂੰ ਨਹੀਂ ਪਤਾ। ਵੈਪਨ ਕਿੱਥੇ ਆ ਉਹ ਨਹੀਂ ਰਿਕਵਰ ਹੋਇਆ। ਮੇਰੇ ਤੇ ਬਿਨਾਂ ਉਹਦੀ 307 ਲਾਤੀ, ਚਲੋ 12 ਧਾਰਾਵਾਂ ਹੋਰ ਲਾਤੀ, 452 ਹੋਰ ਲਾਤੀਆਂ।
12 ਧਾਰਾਵਾਂ
ਸਹੁਰਿਆਂ ਦੇ ਘਰੇ ਜਾਣ ਤੇ 452 ਲੱਗ ਸਕਦੀ ਹੈ।
452 ਵੀ ਲੱਗੀ।
ਜਦੋਂ ਆਪਾਂ ਆਪਣੇ ਸਹੁਰੇ ਘਰੇ ਗਏ ਦੋ ਜਾਣੇ, 452 ਕਿਸ ਚੀਜ਼ ਲਈ ਬਣੀ ਆ? ਵੀ ਇੱਕ ਗੈਂਗ ਬਣਾ ਕੇ ਬੰਦਾ ਹਥਿਆਰ ਲੈ ਕੇ ਕਿਸੇ ਦੇ ਅੰਦਰ ਜਾ ਕੇ, ਘਰੇ ਜਾ ਕੇ ਉਹਨਾਂ ਦੇ ਸੱਟਾਂ ਮਾਰ ਦੇਵੇ, ਫਿਰ MLR report 'ਚ ਉਹਨਾਂ ਦੇ ਸੱਟਾਂ ਆਉਣ, ਫ੍ਰੈਕਚਰ ਆਉਣ, ਸੱਟਾਂ ਆਉਣ, ਫਿਰ 452 ਲੱਗਦੀ ਆ। ਮੈਂ ਉੱਥੇ ਜਾ ਕੇ ਟਾਕੀ ਖੋਲੀ, ਮੇਰੇ ਜਾਂਦੇ ਨੂੰ ਮੇਰੇ ਤਾਏ ਦੇ ਮੁੰਡੇ ਨੂੰ ਜਾ ਕੇ ਸੱਟ ਵੀ ਲਿਆ ਤੇ ਉਹਦੇ ਰਾੜਾਂ ਵੀ ਮਾਰੀਆਂ। ਤੇ ਮੇਰੇ ਤਾਂ ਮੈਂ ਦੱਸ ਹੀ ਦਿੱਤਾ ਸੀ ਚਾਰ ਬੰਦਿਆਂ, ਮੇਰਾ ਪਿਸਤੌਲ ਗੱਡੀ 'ਚ ਸੀ, ਪਹਿਲਾਂ ਮੇਰੀ ਗੱਡੀ ਭੰਨਤੀ, ਪਰ ਮੈਨੂੰ ਕੋਈ ਕਹਿੰਦਾ ਮੇਰੇ ਵਿੱਚ ਜਿਹੜੀ ਮੇਰਾ ਨੁਕਸਾਨ ਕਦੋਂ ਹੋਇਆ, ਮੇਰੇ 'ਚ ਜਦੋਂ ਗੱਡੀ ਮਾਰੀ। ਹੱਥ ਤਾਂ ਮੈਨੂੰ ਕਿਸੇ ਨੇ, ਮੈਨੂੰ ਪਤਾ ਉਹਨਾਂ ਨੂੰ ਕਹਿਤਾ ਸੀ ਮੈਂ ਲੱਕੜਾਂ ਚਰਾ ਕੇ ਰੱਖਿਓ। ਹੁਣ ਵੀ ਤੁਹਾਨੂੰ ਕੋਈ <clears throat> ਮੇਰੇ ਬੰਦਿਆਂ ਨੂੰ ਭੁਲੇਖਾ, ਤੁਹਾਨੂੰ ਕੀ ਲੱਗਦਾ ਅੱਜ ਤੱਕ ਮੈंने 15 ਤੋਂ 20 ਬੰਦੇ ਕੁੱਟੇ ਆ, 8 ਤੋਂ 10 ਤਾਂ ਮੇਰੇ ਪਿੰਡ ਦੇ ਕੁੱਟੇ ਆ।
ਅੱਛਾ, ਤੁਸੀਂ
ਜਿਹੜੇ ਬੰਦੇ ਨੇ ਮੈਨੂੰ ਛੇੜਿਆ, ਜਿਹੜੇ ਬੰਦੇ ਨੇ ਮੈਨੂੰ ਪਹਿਲਾਂ ਤੰਗ ਕੀਤਾ, ਗਾਲ ਕੱਢਤੀ, ਕੁਛ ਕਰਿਆ, ਮੈंने ਉਹਦੀ ਫੁੱਲ ਤਰਪਾਈ ਕਰੀ ਆ, ਫੁੱਲ ਫੈਂਟਿਆ।
ਹੁਣ ਜਦੋਂ ਮੇਰੇ ਇੰਨੀਆਂ ਸੱਟਾਂ ਵੱਜ ਗਈਆਂ, ਸਰਕਾਰ ਨੇ ਉਸ ਦੇ ਬਾਵਜੂਦ, ਦੇਖੋ ਸਰਕਾਰ ਦੀ ਗੱਡੀ ਨੇ ਕਿੱਥੇ ਮਾਰਿਆ ਚੱਕ ਕੇ, ਉਦੋਂ ਬਾਅਦ ਕਿਰਪਾਨਾਂ ਲੈ ਕੇ ਨਿਕਲੇ ਫਿਰ ਮਰੇ ਪਏ ਬੰਦੇ ਤੇ, ਜਦੋਂ ਇੱਕ ਗੱਡੀ ਨਾਲ ਅੜਾਤਾ। ਇਹ ਸਾਲਿਆ ਸੂਰਮਗਤੀ ਇਹ ਕਹਿੰਦੇ ਨੇ, ਠੀਕ ਆ? ਜੇ ਮੇਰੇ ਸਾਲੇ ਨੂੰ ਮੈਂ ਕਹਿੰਦਾ, ਤੂੰ ਸਾਲਿਆ ਜੇ ਤੂੰ ਲੜਨਾ ਸੀ ਤੂੰ ਦੱਸਦਾ ਵਿੱਚ ਮੇਰੀ ਸੱਸ ਨੂੰ, ਤੂੰ ਦੱਸਦਾ ਵੀ ਇੰਨੇ ਵਜੇ 4 ਵਜੇ ਆਸ ਜਗ੍ਹਾ ਤੇ ਲੜਾਂਗੇ, ਟਾਈਮ ਪਾ ਕੇ ਲੜੋ ਨਾ ਜੇ ਕੋਈ ਲੜਨਾ। ਹੁਣ ਜੇ ਕਿਸੇ ਨੇ ਮੈਨੂੰ ਮਾਰਨਾ, ਕੋਈ ਪਿੱਠ ਪਿੱਛੇ ਆ ਕੇ ਗੋਲੀ ਮਾਰ ਜੇ, ਉਹਦਾ ਕੀ? ਟਾਈਮ ਪਾ ਕੇ ਲੜਦੇ ਤੁਸੀਂ ਮੇਰੇ ਨਾਲ, ਜੇ ਤੁਹਾਡੇ ਉਹ ਕਤੂਰਾ ਵੀ ਬਚ ਜਾਂਦਾ ਘਰੇ ਤੁਹਾਡੇ, ਠੀਕ ਆ? ਕਾਰਨ ਕੀ ਸੀਗਾ? ਭਰੋਸਾ ਇੰਨਾ ਸੀ, ਇਹ ਸੋਚਿਆ ਸੀ ਵੀ ਹੋ ਹੀ ਨਹੀਂ ਸਕਦੀ ਇਹ ਗੱਲ, ਪਰ ਨੇ ਐਡੀ ਖੱਚ ਜਨਾਨੀ ਨੇ 20 ਬੰਦੇ ਪਾਤੇ ਮਗਰ ਤੇ ਮੇਰੇ ਵਿੱਚ ਗੱਡੀ ਮਾਰੀ। ਮੇਰੇ ਦੇਖੋ ਸਿਰ, ਸਭ ਤੋਂ ਵੱਡੀ ਗੱਲ ਆ ਡਾਕਟਰਾਂ, ਸਿਰ ਪਾੜ ਗਿਆ, ਦੰਦ ਮੇਰੇ ਹੇਠਲੇ ਨਿਕਲ ਗਏ ਤਿੰਨ, ਉੱਪਰਲੇ ਤਿੰਨ ਦੰਦ ਸਾਰੇ ਨਿਕਲ ਗਏ, ਇੱਕ ਠੁੱਕ ਗਿਆ, ਇੱਕ ਅੱਧਾ ਟੁੱਟ ਗਿਆ। ਜਿਹੜਾ ਅੱਧਾ ਦੰਦ ਟੁੱਟਣ ਦਾ ਦਰਦ ਆ ਨਾ ਮੈਡਮ, ਉਹਦਾ ਦਰਦ ਮਾਪਿਆ ਗਿਆ ਸੀ ਵੀ ਅੱਧਾ ਦੰਦ ਟੁੱਟੇ ਦਾ ਦਰਦ ਮਾਂ ਦਾ ਜਨਮ ਦੇਣਾ ਬੱਚੇ ਦਾ ਬਰਾਬਰ ਹੈ। ਇੰਨਾ ਦਰਦ ਤੇ ਸਿਰ ਪਾਟਿਆ, ਮੇਰੇ ਵਾਲ ਕੱਟਣੇ ਪਏ, ਠੀਕ ਆ? ਕੋਈ ਵਾਲ ਐਡਾ ਰਹਿ ਗਿਆ, ਕੋਈ ਕਿਤੋਂ ਜਮੀ ਚੱਕ ਤੇ। ਤੇ ਮੈਂ ਕਿਹਾ ਕੋਈ ਨਹੀਂ ਦੁਬਾਰਾ ਆ ਜਾਣਗੇ, ਹੁਣ ਤਾਂ ਐਡੇ ਐਡੇ ਹੋ ਗਏ, ਤੇ ਕੱਟਣੇ ਪਏ ਤੇ ਬਾਹਾਂ ਪਾੜ ਗਈਆਂ ਸਾਰੀਆਂ। ਮੇਰੇ ਤੇ ਗਾਰਦ ਲਾਤੀ, ਦੇਖੋ ਮੇਰੇ ਸਾਲੇ ਤੇ 307 ਲੱਗਣੀ ਸੀ, ਮੇਰੇ ਤੇ ਤਾਂ ਸ਼ੱਕ ਦੇ ਆਧਾਰ ਤੇ ਲਾਤੀ।
ਹਾਂਜੀ।
ਮੇਰੇ ਤੇ ਗਾਰਦ ਲਾਤੀ, ਬਾਬਾ ਭੱਜ ਨਾ ਜਾਵੇ, ਨਾਲੇ ਮੈਂ ਮਰਿਆ ਪਿਆ, ਟੁੱਟਿਆ ਪਿਆ, ਦਾਖਲ ਆ। ਮੇਰੀ ਸੱਸ ਇੰਟਰਵਿਊਆਂ ਦੇ ਰਹੀ ਹੈ, ਉਹਦੀ ਅਰੈਸਟ ਨਹੀਂ, ਉਹਤੇ ਵੀ 307 ਆ, ਉਹ ਇੰਟਰਵਿਊਆਂ ਦੇ ਰਹੀ ਹੈ ਮੌਕੇ ਤੇ। ਉਹਨੂੰ ਇੰਟਰਵਿਊਆਂ ਦਵਾਈਆਂ, ਉਹ ਪੈ ਗਈ ਉਲਟ ਬਾਜੀ। ਉਹ ਸਾਰਿਆਂ ਨੇ ਗਾਲਾਂ ਹੀ ਕੱਢੀਆਂ ਜਿਹੜੀਆਂ ਪਾਈਆਂ, ਉਹ ਇਹਨੂੰ ਡਿਕਲੇਅਰ ਹੀ ਹੋ ਗਿਆ ਲੋਕਾਂ ਦੀ ਕਚਹਿਰੀ 'ਚ ਗੁਰਵਿੰਦਰ ਸਿੰਘ ਖੇੜੀ ਹੱਥ ਖੜਾ ਕਰਕੇ 100% ਲੋਕ ਗੁਰਵਿੰਦਰ ਸਿੰਘ ਖੇੜੀ ਕੰਨੀ ਖੜੇ ਨੇ। ਮੇਰੀ ਸੱਸ ਤਾਂ ਪਰਸੋਂ ਸੀ, ਮੈਂ ਤੇ ਛਵੀ ਤਰੀਕ ਤੇ ਗਏ ਤੇ ਉਹ ਅਸੀਂ ਲੇਟ ਹੋ ਗਏ ਥੋੜਾ ਜਿਹਾ, ਤੇ ਉਹ ਬੈਠੀ ਉਹਨੇ ਸਵੇਰ ਦੀ, ਅਸੀਂ ਸਾਈਨ ਕਰਕੇ ਉਹ ਹੁਣ ਮੇਰਾ ਕੀ ਕਸੂਰ ਆ? ਜਦੋਂ ਬਾਹਰ ਆਏ, ਉਹ ਬੈਠੀ ਸੀ ਮੱਚੀ, ਉਹ ਬਾਹਰ ਆਏ, ਉਹ ਵਕੀਲ ਫੋਟੋ ਖਿਚਾਉਣ ਲੱਗ ਗਏ, ਪੁਲਿਸ ਵਾਲੇ ਵੀਰ ਵੀ ਫੋਟੋ ਖਿਚਾਉਣ ਲੱਗ ਗਏ, ਹੋਰ ਵੀ ਬੰਦੇ ਵੀਰ ਆਉਂਦੇ ਫੋਟੋ ਖਿਚਾਉਣ ਲੱਗ ਗਏ। ਐਡੀ ਬੇਵਕੂਫ ਆ, ਉੱਥੇ ਲੱਗ ਗਈ ਰੌਲਾ ਪਾਉਣ ਉੱਚੀ, ਇਹਨੂੰ ਭੈਣ ਆਪਣੀ, ਇਹਨੂੰ ਭੈਣ, ਬਹੁਤ ਗਲਤ, ਮੈਂ ਤੁਹਾਡੇ ਸਾਹਮਣੇ ਨਹੀਂ ਬੋਲ ਸਕਦਾ ਜਿਹੜੇ ਲਫ਼ਜ਼ ਬੋਲੀ ਐਡੀ। ਉਸੇ ਦਿਨ ਹੀ ਮਰ ਗਿਆ ਸੀ ਮੈਡਮ, ਜਿੱਦੇ ਮੈਨੂੰ ਇਹ ਪਤਾ ਲੱਗ ਗਿਆ ਸੀ ਗੁਰਵਿੰਦਰ ਸਿੰਘ ਖੇੜੀ, ਤੇਰਾ ਜਿਹਦੇ ਨਾਲ ਵਿਆਹ ਹੋਇਆ ਉਹਦੀ ਮਾਂ ਦੁਨੀਆ ਦੀ ਸਭ ਤੋਂ ਕਰੈਕਟਰ ਜਨਾਨੀ ਆ। ਗੁਰਵਿੰਦਰ ਸਿੰਘ ਖੇੜੀ ਉਦੋਂ ਮਰ ਗਿਆ। ਕਹਿੰਦੇ ਨੇ, ਕਹਿੰਦੇ ਜਿਹੜੀ ਔਰਤ ਆ ਨਾ, ਮੈਂ ਲੋਕਾਂ ਦੇ ਕੁੜੀਆਂ ਦੇ ਮਾਪਿਆਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ, ਤੁਸੀਂ ਨਾ ਮਾਪਿਆਂ ਨੂੰ ਕਹਿਣਾ ਵਿਆਹ ਕਰਨ ਤੋਂ ਪਹਿਲਾਂ ਕੁੜੀਆਂ ਦੀ ਪਸੰਦ ਜ਼ਰੂਰ ਪੁੱਛ ਲਿਆ ਕਰੋ। ਕੁੜੀਆਂ ਰੋਈ ਜਾਣਗੀਆਂ, ਕਹੀ ਜਾਣਗੀਆਂ ਵੀ ਸਾਡੀ ਕਿਸੇ ਨਾਲ ਗੱਲ ਨਹੀਂ, ਪਰ 100 ਚੋਂ 99% ਹੁੰਦੀ ਆ, ਹੁੰਦੀ ਆ। ਉਹ ਡਰਦੀ ਆ ਥੋਤੋਂ, ਡਰਦੀ ਆ ਕੁੜੀ ਥੋਤੋਂ। ਟਾਈਮ 'ਚ ਕਾਹਲੀ ਨਾ ਕਰੋ। ਤੁਸੀਂ ਦੇਖੀ ਜਾਂਦੇ ਹੋ 20 ਕਿੱਲੇ ਆਉਂਦੇ ਨੇ, 20 ਕਿੱਲੇ ਆਉਂਦੇ ਨੇ, ਪਹਿਲਾਂ ਕੁੜੀ ਨੂੰ ਪੁੱਛ ਲਓ ਵੀ ਕੁੜੀ ਨੇ ਕਿਤੇ ਦਿਲ ਲਾਇਆ ਆਪਣਾ। ਜੇ ਕੁੜੀ ਦੀ ਗੱਲਬਾਤ ਹੈ ਫੇਰ ਵਿਆਹਿਓ। ਇੱਕ ਤਾਂ 25 ਸਾਲ ਤੋਂ ਘੱਟ ਕੁੜੀ ਨੂੰ ਵਿਆਹੋ ਨਾ।
ਹਾਂਜੀ।
ਮੈਚੁਰ ਹੋ ਜਾਂਦੀ ਹੈ ਕੁੜੀ।
ਬਿਲਕੁਲ।
ਠੀਕ ਹੈ ਜੀ। ਦੂਸਰੀ ਗੱਲ, ਮੇਰੇ ਤੋਂ ਇੱਕ ਗੱਲ ਤੁਹਾਨੂੰ ਦੱਸਦਾ, ਕੁੜੀ ਦੇ ਮਾਪੇ ਕੁੜੀ ਦੀ ਮਰਜ਼ੀ ਦੇ, ਕੁੜੀ ਆਪਣੀ ਮਰਜ਼ੀ ਨਾਲ ਕੁੜੀ ਜਿਹਨੂੰ ਪਿਆਰ ਕਰਦੀ ਆ, ਕੁੜੀ ਦਾ ਵਿਆਹ ਕੁੱਤੇ ਨਾਲ ਕਰ ਦਿਓ, ਕੁੱਤੇ ਨੂੰ ਸ਼ੇਰ ਬਣਾ ਦੂਗੀ। ਮਾਪੇ ਕੁੜੀ ਦਾ ਵਿਆਹ ਧੱਕੇ ਨਾਲ ਸ਼ੇਰ ਨਾ ਕਰ ਦੇਣ, ਕੁੱਤਾ ਬਣਾ ਦੂ। ਮੇਰੇ ਨਾਲ ਉਹ ਹੋਇਆ।
ਮੈਂ ਸ਼ੇਰ ਤੋਂ ਕੁੱਤਾ ਬਣਾਤਾ, ਜਿਹੜਾ ਸਰਕਾਰਾਂ ਅੱਗੇ ਨਾ ਝੁਕਿਆ ਹੋਵੇ। ਤੁਸੀਂ ਇਹ ਦੇਖੋ, ਤੇ ਇਹ ਦੇਖੋ, ਮੇਰੇ ਤੇ ਬੰਦੇ ਲਾਤੇ। ਡਾਕਟਰ ਕਹਿੰਦਾ ਵੀ ਤਿੰਨ ਫ੍ਰੈਕਚਰ ਆ ਇਹਦੇ, ਇੱਕ ਜਬਾੜੇ ਦਾ, ਇੱਕ ਬਾਂਹ ਦਾ, ਇੱਕ ਗੋਡੇ ਦਾ, ਵੀ 40 ਦਿਨ ਬੈੱਡ ਰੈਸਟ ਤੇ ਸਰਜਰੀ। ਉਹਨਾਂ ਨੂੰ ਐਂ ਤੇ ਵੀ ਉਹਨਾਂ ਨੇ ਉੱਪਰ ਫੋਨ ਮਾਰਿਆ ਸਰਕਾਰ ਨੂੰ ਵੀ ਇਹਦੇ ਡਾਕਟਰ ਤਾਂ ਸਰਜਰੀ ਲਿਖ ਰਹੀ ਆ। ਤੇ ਕਿੱਡੀ ਦੇਖੋ ਕਾਨੂੰਨ ਸਿੱਕੇ ਹੀ ਟੰਗਤਾ, ਸਿੱਕੇ ਹੀ ਟੰਗਤਾ ਕਾਨੂੰਨ। ਮੈਨੂੰ ਛੁੱਟੇ ਦਵਾਈ ਬਿਨਾਂ, 15 ਅਗਸਤ ਦੀ ਛੁੱਟੀ ਸੀ, 16 ਨੂੰ ਮੇਰੀ ਸਰਜਰੀ ਸਟਾਰਟ ਹੋਣੀ ਸੀ, 40 ਦਿਨਾਂ ਦੀ ਰੈਸਟ ਸੀ। ਉੱਪਰ ਆਰਡਰ ਸੀ ਵੀ ਇਹਨੂੰ ਸਾਲੇ ਨੂੰ ਜੇਲ੍ਹ 'ਚ ਪਾਓ ਤੇ 2 ਸਾਲ ਬਾਹਰ ਨਾ ਨਿਕਲੇ। ਐਡਾ ਧੱਕਾ, ਉਵੇਂ ਟੁੱਟੇ ਜਬਾੜੇ ਨਾਲ, ਟੁੱਟੇ ਦੰਦਾਂ ਨਾਲ ਵੀਰੋ, NRI ਵੀਰੋ, ਐਡਾ ਧੱਕਾ ਕਰਿਆ, ਟੁੱਟੇ ਜਬਾੜੇ ਨਾਲ, ਟੁੱਟੇ ਦੰਦਾਂ ਨਾਲ, ਬਿਨਾਂ ਇਲਾਜ ਤੋਂ ਧੱਕੇ ਨਾਲ ਹੀ ਜੇਲ੍ਹ 'ਚ ਸੁੱਟਤਾ ਜਾ ਕੇ ਪਟਿਆਲੇ। ਉੱਥੇ ਕੋਈ ਇਲਾਜ ਨਾ, ਕੋਈ ਵੀ ਇਲਾਜ ਨਾ। ਤੁਹਾਨੂੰ ਪਤਾ ਮੈਂ ਕਿੰਨਾ ਦਰਦ ਝੱਲਿਆ, ਅੱਖ 'ਚ ਇੱਕ ਹੰਝੂ ਨਹੀਂ ਆਉਣ ਦਿੱਤਾ, ਨਾ ਆਇਆ, ਨਾ ਆਉਣ ਦੇਣਾ ਸਾਲਾ। ਰੋਏ, ਬਥੇਰਾ ਰੋਇਆ। ਕਦੋਂ ਰੋਇਆ? ਜਦੋਂ ਸਾਲਾ ਵਿਆਹ ਹੋ ਗਿਆ। ਵਿਆਹ ਹੋ ਕੇ ਇਸ ਗੱਲ ਦਾ ਪਤਾ ਲੱਗਿਆ ਵੀ ਜਿੱਥੇ ਤੂੰ ਵਿਆਹ ਕਰਾ ਲਿਆ, ਤੇਰੀ ਸੱਸ ਇੰਨੀ ਲੈਸ ਆ। ਤੇ ਮੇਰੀ ਘਰ ਵਾਲੀ ਮੇਰੇ ਨਾਲ ਦਿਨ 'ਚ 40 ਵਾਰ ਲੜਿਆ ਕਰੇ। ਉਮਰ ਉਹਦੀ 21 ਸਾਲ, 2002 ਦਾ ਜਨਮ, ਮੇਰਾ 93 ਦਾ। ਤੇ ਉਮਰ ਦਾ ਗੈਪ ਬਹੁਤ। ਤੇ ਉਹ ਉੱਤੋਂ ਮੈਨੂੰ ਕਿਹਾ, ਠੀਕ ਸੀ, ਕਰੈਕਟਰ ਦੀ ਠੀਕ ਸੀ, ਪਰ ਅਕਲ ਨਹੀਂ ਸੀ। ਆ ਮੇਰੇ ਫਰੈਂਡ ਨਾਲ ਗੱਲ ਕਰਿਓ। ਹੁਣ ਮੁੰਡਾ ਫਰੈਂਡ ਆ, ਮੈਨੂੰ ਪਤਾ ਵੀ ਚਲੋ, ਮੈਂ ਕਿਹਾ ਵੀ ਮੇਰੇ ਨਾਲ ਲੜ ਪਈ ਇੱਕ ਦਿਨ, ਮੈਂ ਕਿਹਾ ਵੀ ਦੋ ਹੀ ਗੱਲਾਂ ਹੋ ਸਕਦੀਆਂ, ਜਾਂ ਬੁਆਏਫ੍ਰੈਂਡ ਹੋ ਸਕਦਾ ਜਾਂ ਭਰਾ ਹੋ ਸਕਦਾ। ਜਾਂ ਤਾਂ ਤੂੰ ਕਹਿ ਵੀ ਬੁਆਏਫ੍ਰੈਂਡ ਆ, ਜਾਂ ਤੁਸੀਂ ਭਰਾ ਕਹੋ। ਸੋਚੋ ਨਾ ਵੀ ਦੋ ਹੀ ਚੀਜ਼ਾਂ ਨੇ, ਜਾਂ ਤਾਂ ਖੁੱਲ੍ਹ ਕੇ ਕਹਿ ਦੋ ਵੀ ਬੁਆਏਫ੍ਰੈਂਡ ਆ। ਸਾਲਾ ਇਹ ਨਵਾਂ ਸਿਸਟਮ ਕੀ ਆ ਨਾ, ਕੱਲਾ ਫਰੈਂਡ ਆ। ਮੈਂ ਹੈ ਤਾਂ ਮੁੰਡਾ, ਫਿਰ ਮੁੰਡਾ ਮੂਹਰੇ ਲਾਏਂਗੀ ਤਾਂ ਬੁਆਏ ਬਣਿਆ। ਚਲੋ ਹੈਗੇ, ਆਪਾਂ ਗਲਤ ਨਹੀਂ ਕਹਿ ਰਹੇ, ਪਰ ਮੈਂ ਇੱਕ ਮਰਦ ਬੰਦਾ।
ਆਪਣੀ ਘਰ ਵਾਲੀ ਦਾ ਦੋਸਤ ਨਹੀਂ।
ਮੇਰੀ ਤਾਂ ਸਾਰੀ ਜ਼ਿੰਦਗੀ ਭੈਣ ਮੇਰੀ ਹੈ, ਮੇਰੀ ਤਾਂ ਭੈਣ ਸਾਰੀ ਜ਼ਿੰਦਗੀ ਅੱਜ ਤੱਕ ਕਿਸੇ ਮੇਲਾ ਛੱਡੋ, ਆਹ ਸਾਡੇ ਢੋਗਲ ਸਭਾ ਲੱਗਦੀ ਹੈ, ਸ਼ਹੀਦ ਭਗਤ ਸਿੰਘ ਸ਼ਹੀਦ ਹੋਇਆ ਬਹੁਤ ਵੱਡਾ। ਇਹ ਭਗਤ ਸਿੰਘ ਨਹੀਂ, ਵੱਡਾ ਭਗਤ ਸਿੰਘ ਹੋਇਆ ਇੱਕ, ਉਹ ਅੰਗਰੇਜ਼ਾਂ ਖਿਲਾਫ ਸਿੰਘ ਸ਼ਹੀਦ ਹੋਇਆ, ਉਹਦੀ ਸਭਾ ਲੱਗਦੀ ਹੈ, ਬਾਦਲ ਆਉਂਦਾ ਹੁੰਦਾ ਸੀ ਬਹੁਤ। ਮੇਰੀ ਭੈਣ ਤਾਂ ਉਰੇ ਸਾਡੇ ਪਿੰਡੋਂ ਮੈਂ ਨਹੀਂ ਜਾਣ ਦਿੱਤੀ ਸਭਾ ਤੇ, ਕਦੇ ਗਈ ਨਹੀਂ। ਮੇਰੀ ਭੈਣ ਦਾ ਮੈਂ ਐਂ ਅੱਖ ਕਰ ਲਾਂ ਨਾ, ਐਂ ਅੱਖ, ਮੇਰੀ ਭੈਣ ਉੱਥੇ ਹੀ ਦੌਰਾ ਪੈ ਕੇ ਗਿਰ ਜੂ। ਇਹ ਹੁੰਦਾ ਰੋਹਬ, ਠੀਕ ਆ। ਆਪਾਂ ਅਣਖੀ ਬੰਦੇ ਸੀ ਤੇ ਇੱਕ ਵਿਆਹ ਹੋ ਗਿਆ ਇਹੋ ਜਿਹੀ ਜਗ੍ਹਾ ਤੇ। ਮੈਂ ਹੁਣ ਤਾਂ ਬਹੁਤ ਖੁਸ਼ ਹਾਂ, ਭੰਗੜੇ ਪਾਉਣਾ ਵੀ ਲੋਕਾਂ ਨੂੰ ਪਤਾ ਲੱਗ ਗਿਆ, ਲੋਕਾਂ ਦੀ ਅਦਾਲਤ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਵ ਮੁਖ ਲਾਇਆ। ਇਹ ਫਿਰ ਉਹ ਬੇਸਹਾਰਿਆਂ ਦਾ ਉਹ ਆਪ ਹੀ ਸਹਾਰਾ ਬਣਿਆ। ਉਹਨੇ 12 ਇੰਟਰਵਿਊਆਂ ਦੇ ਕੇ ਲੋਕਾਂ ਦੀਆਂ ਲਾਹਨਤਾਂ ਖੱਟੀਆਂ, ਲੋਕਾਂ ਤੋਂ ਗਾਲਾਂ ਸੁਣੀਆਂ, ਇਹੋ ਜਿਹੇ ਲਫ਼ਜ਼ ਸੁਣੇ ਲੋਕਾਂ ਨੇ, ਕਿਸੇ ਨੇ ਮਾਫ਼ ਕਰਿਓ ਟੈਕਸੀ ਲਿਖਿਆ, ਕਿਸੇ ਨੇ ਕੁਛ ਲਿਖਿਆ, ਇਹੋ ਜਿਹੇ ਸ਼ਬਦ ਸੁਣੇ।
ਚਲੋ ਆਪਾਂ ਕਾਹਨੂੰ
ਸਾਰੇ ਕਹਿੰਦੇ ਟਰੱਕ ਵਾਲੇ ਭਰਾ।